ਕਿਹੜੇ ਸੀਮਨ ਦੀ ਆਪ ਆ ਵੀਰੇ?
ਇਹ ਆਪ ਤਾਂ ਬਈ ਪੈਪਰ ਸੀਮਨ ਦੀ ਏਬੀਐਸ ਦੇ।
ਏਬੀਐਸ ਦੇ ਪੈਪਰ ਸੀਮਨ ਦੀ ਆ, ਰਮਾਂਡਾ ਤੋਂ ਗੱਭਣ ਆ।
ਹਾਂ, ਅਰਮਾਂਡਾ ਤੋਂ ਗੱਭਣ। ਹਾਂ ਬਈ।
ਠੀਕ ਹੈ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਭੋਪਾਲ ਤੇ ਜ਼ਿਲ੍ਹਾ ਆ ਗਿਆ ਬਾਈ ਦਾ ਮਾਨਸਾ। ਬਾਈ ਮਿੰਟੂ ਦੇ ਘਰੋਂ ਵੀਡੀਓ ਆ ਦੋਸਤੋ। ਪਹਿਲਾ ਸੂਆ ਬੈੜ ਸੇਲ ਕਰਨੀ ਆ ਬਾਈ ਨੇ। ਬਹੁਤ ਚੰਗੇ ਕੱਦ ਵਿੱਢ ਦੀ ਆ, ਪੂਰੀ ਫੁੱਲ ਵੱਡੀ ਜਿਹਨੂੰ ਕਹਿ ਦਈਏ ਉਹ ਬੱਚੀ ਆ, ਹਜੇ ਪਹਿਲਾ ਸੂਆ ਸੁੰਦੀ ਆ। ਹਫ਼ਤੇ ਤੋਂ ਦਸ ਦਿਨਾਂ ਦੀ ਬਾਈ ਕਹਿੰਦਾ ਹਜੇ ਕੱਚੀ ਆ। ਸਾਰੀ ਡਿਟੇਲ ਬਾਈ ਤੋਂ ਲਵਾਂਗੇ। ਵੀਡੀਓ ਆ ਜਿਹੜੀ ਬਾਈ ਜੀ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਵੀਡੀਓ ਆ ਤੇ ਬਾਈ ਮਿੰਟੂ ਨਾਲ ਸਾਰੀ ਗੱਲਬਾਤ ਕਰਾਂਗੇ। ਤੁਹਾਨੂੰ ਮੈਂ ਮੋਟੀ ਨਿਗਾਹ ਮਰਾਦਾ ਕਰਾ ਬੈਠ, ਤੁਸੀਂ ਦੇਖੋ ਹਜੇ ਕਰਮ ਵਾਲੀ ਨੂੰ ਹਫ਼ਤੇ ਤੇ ਦਸ ਦਿਨਾਂ ਦੇ ਵਿੱਚ ਬਹੁਤ ਚੰਗੀ ਤਿਆਰ ਹੋਣਾ, ਫੁੱਲ ਵੱਡੇ ਕੱਦ ਵਿੱਢ ਦੀ। ਤੋਰ ਲਾ ਬਾਈ ਹਲਕੀ ਹਲਕੀ ਇੱਧਰ, ਤੇ ਸਾਰੀ ਡਿਟੇਲ ਵੀ ਆਪਾਂ ਮਾਲਕ ਤੋਂ ਲੈ ਲਾਂਗੇ ਤੇ ਵੀਡੀਓ ਦੇ ਵਿੱਚ ਹੀ ਨੰਬਰ ਲੈ ਕੇ ਦੇ ਦੂੰ। ਕੇਰਾਂ ਤੁਸੀਂ ਚਾਲ ਚੈੱਕ ਕਰੋ ਬੱਚੀ ਦੀ। ਆਹ ਦੇਖੋ ਵੀਰੇ, ਐਂ ਘੁਮਾ ਲਿਆ ਬਈ, ਘੁਮਾ ਲਿਆ, ਕੋਈ ਗੱਲ ਨਹੀਂ। ਹੂੰ ਉੱਥੇ ਜੀ ਕਰ ਲਾ ਬਈ, ਆਪਾਂ ਕਰਦੇ ਆਂ ਗੱਲਬਾਤ ਮੁੱਲਵਾੜੀ ਦੀ ਤੇ ਕੀ ਡਿਟੇਲ ਆ, ਕਿਹੜੇ ਸੀਮਨ ਦੀ ਆਪ ਆ ਇਹ ਹਨਾ। ਹੋਰ ਕੀ ਹਾਲ ਆ ਬਈ ਮਿੰਟੂ?
ਠੀਕ ਆ ਬਈ, ਵਧੀਆ।
ਪਹਿਲਾਂ ਤਾਂ ਵੀਰੇ ਮੋਬਾਈਲ ਨੰਬਰ ਬੋਲਦੇ ਆ ਉਹਦਾ।
ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਤਿੰਨ ਇਕਾਹਠ ਬਈ।
ਠੀਕ ਆ, ਪਿੰਡ ਭੋਪਾਲ ਆ ਗਿਆ, ਮਾਨਸਾ ਜ਼ਿਲ੍ਹਾ ਹਨਾ।
ਹਾਂ, ਜ਼ਿਲ੍ਹਾ ਮਾਨਸਾ ਆ ਗਿਆ ਬਈ।
ਠੀਕ ਹੈ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਪਹਿਲਾ ਸੂਆ ਸੁੰਦੀ ਹੈ ਬੈੜ, ਕਿੰਨੇ ਦਿਨਾਂ ਦੀ ਕੱਚੀ ਅੱਜ?
ਹਾਂ ਬਈ, ਪਹਿਲਾ ਸੂਆ। ਦਿਨ ਲੈ ਜੂ ਬਈ ਸੱਤ ਅੱਠ ਦਸ ਵੀ ਲੈ ਸਕਦੀ ਆ, ਪੂਰੇ ਹੁਣ ਚ ਹੀ ਰਹਿੰਦੇ ਆਗੇ।
ਠੀਕ ਆ, ਸੱਤ ਅੱਠ ਦਿਨ ਪੂਰੇ ਹੋਣ ਚ ਰਹਿੰਦੇ ਆ, ਹੋ ਸਕਦਾ ਇੱਕ ਦੋ ਦਿਨ ਉੱਤੋਂ ਦੀ ਲੈ ਜੇ, ਹੋ ਸਕਦਾ ਪੂਰਿਆਂ ਦੀ ਸੂਪੇ ਹਨਾ।
ਹਾਂ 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 ਹਾਂ।
ਤੇ ਬੱਚੀ ਤਿਆਰ ਬਹੁਤ ਸੋਹਣੀ ਹੋਈ ਜਾਂਦੀ ਹੈ। ਕਿਹੜੇ ਸੀਮਨ ਦੀ ਆਪ ਆ ਵੀਰੇ?
ਇਹ ਆਪ ਤਾਂ ਬਈ ਪੈਪਰ ਸੀਮਨ ਦੀ ਏਬੀਐਸ ਦੇ।
ਏਬੀਐਸ ਦੇ ਪੈਪਰ ਸੀਮਨ ਦੀ ਆ, ਰਮਾਂਡਾ ਤੋਂ ਗੱਭਣ ਆ।
ਹਾਂ, ਅਰਮਾਂਡਾ ਤੋਂ ਗੱਭਣ। ਹਾਂ ਬਈ।
ਠੀਕ ਹੈ,
ਘਰ।
ਘਰ ਦੀ ਬੱਚੀ ਹੈ ਵੀਰੇ ਤੇਰੇ ਜਮਾ?
ਹਾਂ ਬਈ, ਘਰ ਦੀ ਬੱਸੀ ਆਪਣੀ।
ਕਿਹੜੇ ਸੀਮਨ ਦੀ ਕਰੇ, ਇੱਕ ਵਾਰੀ ਦੁਬਾਰੇ ਦੱਸ ਦੇ।
ਏਬੀਐਸ ਦੇ ਪੈਪਰ ਦੀ ਬਈ।
ਏਬੀਐਸ ਦੇ ਪੈਪਰ ਸੀਮਨ ਦੀ ਆ, ਰਮਾਂਡਾ ਤੋਂ ਗੱਭਣ ਆ।
ਹਾਂ, ਅਰਮਾਂਡਾ ਤੋਂ ਗੱਭਣ।
ਤੇ ਮਾਂ ਦਾ ਇਹਦੀ ਤਾਂ ਕਿੰਨਾ ਕੁ ਦੁੱਧ ਸੀ ਬਈ? ਐਂ ਕਬਾਲਾ ਮਾੜੀ ਮਾੜੀ।
ਮਾਂ ਦਾ ਹੈਗਾ ਸੀ ਪੈਂਤੀ ਪਲੱਸ।
ਪੈਂਤੀ ਪਲੱਸ ਦੁੱਧ ਸੀਗਾ, ਘਰੇ ਜਮਾ ਚੋਇਆ ਤੁਸੀਂ ਹਨਾ।
ਹਾਂ ਹਾਂ ਹਾਂ, ਖੁਦ ਆਪ ਚੋਇਆ ਬਈ।
ਇਹ ਤੋਂ ਕਿੰਨੀ ਕਾਸ ਉਮੀਦ ਰੱਖਦਾ ਬਾਈ?
ਪੈਂਤੀ ਪਲੱਸ ਤਾਂ ਚਾਹੀਦੀ ਆ ਬਈ, ਬਾਕੀ ਕੱਦ ਵੱਡ ਬਹੁਤ ਆ ਨਾ, ਕੱਦ ਵੱਡ ਬਹੁਤ ਆ ਗਈ, ਲੇਵਾ ਬਹੁਤ ਚੰਗਾ।
ਪਹਿਲਣ ਦੇ ਦੂਗੀ ਹਨਾ? ਹੈ ਹਾਂ, ਜਿਵੇਂ ਆਪਣਾ ਕਹਿ ਦਈਏ ਨਾ ਪੀਡੀਐਫ ਦੇ ਮੇਲਿਆਂ 'ਚ ਖੜੀਆਂ ਹੁੰਦੀਆਂ ਬਾਈ, ਉਹ ਚੀਜ਼ ਆ।
ਹਾਂ ਹਾਂ, ਸੋ ਵਾਲਾ ਕੰਮ ਹੀ ਆ।
ਆਹ ਦੇਖੋ ਤੁਸੀਂ, ਪ੍ਰਿੰਟ ਦੀ ਬਹੁਤ ਸੋਹਣੀ ਆ ਗਈ, ਐ ਨਹੀਂ ਕੋਈ ਚਿਤਲੀ ਮਿਤਲੀ ਹੋ ਬਾਹਲੇ, ਜਿਹੜਾ ਹੈਗਾ ਪ੍ਰਿੰਟ ਸਾਫ਼ ਆ ਜਿੱਥੇ ਵੀ ਦੀਂਦਾ। ਤੇ ਬਾਕੀ ਤੋੜ ਕੇ ਤੁਹਾਨੂੰ ਚੈੱਕ ਕਰਾਣਾ, ਉਧਰ ਨੂੰ ਕਰ ਲਾ ਵੀਰੇ, ਤੇ ਮੁੱਲ ਵੀਡੀਓ ਦੇ ਵਿੱਚ ਕਰਾ ਦਾਂਗੇ ਆਪਾਂ ਬਾਈ ਤੋਂ। ਇੱਕ ਵਾਰੀ ਤੁਹਾਨੂੰ ਸ਼ੌਂਕ ਜੇ ਨਾਲ ਸਾਰੀ ਬੱਚੀ ਦਿਖਾ ਦਾਂ ਮੈਂ। ਆਹ ਦੇਖੋ ਕਰਮ ਵਾਲੀ, ਹਜੇ ਬਾਈ ਕਹਿੰਦਾ ਹਫ਼ਤੇ ਤੋਂ ਦਸ ਦਿਨ ਲੈ ਜੂਗੀ ਯਾਰ। ਮੋੜ ਲਿਆ ਬਈ, ਮੋੜ ਲਿਆ। ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਵੀਰੇ। ਆਹ ਦੇਖ ਲਿਆ ਬਈ, ਆ ਜਾ।
ਚੱਲ।
ਡਰਦੀ ਆ। ਹਰੀ ਹਰੀ ਹਰੀ।
ਇਹੋ ਜਿਹੀਆਂ ਚੀਜ਼ਾਂ ਤਿਆਰ ਕਰਨ ਵਾਸਤੇ ਦੋਸਤੋ ਬਹੁਤ ਮਿਹਨਤ ਲੱਗਦੀ ਹੈ। ਭਰਾ ਨੇ ਪੂਰੀ ਤਨੋਂ ਮਨੋਂ ਸੰਭਾਲੀ ਹੋਈ ਬੱਚੀ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਜਮਾ ਘਰੇਲੂ ਜ਼ਿਮੀਦਾਰ ਆ। ਇਹਦੀ ਮਾਂ ਵੀ ਬਾਈ ਕਹਿੰਦਾ ਆਪਾਂ ਘਰੇ ਚੋਈ ਹੋਈ ਆ, ਤੀਹ ਪੈਂਤੀ ਕਿਲੋ ਦੁੱਧ ਜਮਾ ਖੁੱਲਾ, ਤੇ ਇਹ ਤੋਂ ਵੀ ਆਪਾਂ ਨੂੰ ਚੰਗੀ ਉਮੀਦ ਆ। ਤੇ ਜੇ ਮਿੰਟੂ ਇਹਦਾ ਮੁੱਲ ਕਰੀਏ ਆਪਾਂ?
ਮੁੱਲ ਬਾਈ ਇੱਕ ਪਚਾਨਵੇਂ ਆ।
ਇੱਕ ਲੱਖ ਪਚਾਨਵੇਂ ਹਜ਼ਾਰ।
ਹਾਂ, ਲੈਣ ਦੇਣੀ ਆ ਬਸ।
ਵੀ ਇਹ ਚੋਂ ਮੌਕੇ ਤੇ ਜਿਹੜਾ ਹੋਊਗਾ।
ਹਾਂ, ਮਾੜਾ ਮੋਟਾ ਮਾਨਤਾ ਨਹੀਂ ਹੋਊ ਬਈ।
ਠੀਕ ਆ, ਠੀਕ ਆ। ਇੱਕ ਲੱਖ ਪਚਾਨਵੇਂ ਹਜ਼ਾਰ ਦੋਸਤੋ ਮੁੱਲ ਆ। ਚੀਜ਼ ਦੇ ਹਿਸਾਬ ਨਾਲ ਮੁੱਲ ਹੁੰਦਾ। ਵਿੱਚ ਬਈ ਕਮੈਂਟਾਂ ਵਾਲੇ ਹੁੰਦੇ ਆ, ਉਹਨਾਂ ਨੇ ਲੈਣੀ ਤਾਂ ਬੱਕਰੀ ਨਹੀਂ ਹੁੰਦੀ ਤੇ ਕਮੈਂਟ ਕਰਦੇ ਹੁੰਦੇ ਆ ਵੱਡੇ ਵੱਡੇ। ਜਦੋਂ ਤੁਸੀਂ ਆਪ ਇਹੋ ਜੀ ਪਾਲੋਗੇ, ਜਿਹਦੇ ਤੁਹਾਡੇ ਘਰੇ ਤਿਆਰ ਹੋਗੀ, ਫੇਰ ਕਮੈਂਟ ਕਰਕੇ ਫੇਰ ਸਸਤੀ ਵੇਚ ਕੇ ਦਿਖਾਇਓ, ਆਪਾਂ ਫੇਰ ਮੰਨਾਂਗੇ। ਅਗਲੇ ਦੀ ਮਿਹਨਤ ਹੁੰਦੀ ਆ, ਜ਼ਿਮੀਦਾਰ ਨੇ ਤਿੰਨ ਤਿੰਨ ਸਾਲ ਖਾ ਜਾਂਦੀਆਂ, ਢਾਈ ਢਾਈ ਇਹੋ ਜਿਹੀਆਂ ਬੱਚੀਆਂ ਚੰਗੀਆਂ ਤਿਆਰ ਹੁੰਦੀਆਂ ਵੀਰੇ। ਬਾਈ ਮਿੰਟੂ ਦੇ ਘਰੇ ਖੜੀ ਆ, ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ, ਜਿਹੜੇ ਬਾਈ ਨੂੰ ਪਸੰਦ ਆ ਉਹ ਕੋਲੇ ਆ ਜਾਓ, ਤਸੱਲੀ ਕਰ ਲਿਓ। ਸਾਰੀ ਡਿਟੇਲ ਆਪਾਂ ਬੱਚੀ ਦੀ ਤੁਹਾਨੂੰ ਲੈ ਕੇ ਦੇਤੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।